ਜਾਂਦਿਆਂ ਨੂੰ ਧੂੰਆਂ ਦਿਸਿਆ ਬਹੁਤ ਜ਼ਿਆਦਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਧੂੰਆਂ ਦੇਖੋ ਕਿੰਨੀ ਦੂਰ ਤੱਕ ਫੈਲਿਆ। ਤੇ ਆਪਣੇ ਨਾਲ ਜ- ਬਲਾਕ ਪ੍ਰਧਾਨ ਨੇ ਸਰਦਾਰ ਗੋਰਾ ਸਿੰਘ ਜੀ ਖਾਲਸਾ ਗਿੱਦੜਬਾਹੇ ਤੋਂ, ਆਪਾਂ ਉਹਨਾਂ ਨਾਲ ਵੀ ਵਿਚਾਰ ਸਾਂਝੇ ਕਰਦੇ ਹਾਂ। ਤੇ ਤੁਸੀਂ ਦੇਖੋ ਵੀ ਪ੍ਰਦੂਸ਼ਣ ਕਿੰਨਾ ਹੈ। ਬਾਬਾ ਜੀ ਦੱਸੋ, ਇਧਰਲੇ ਪਾਸੇ ਆ ਜਾਓ।
ਉਹ ਵੀਰੋ, ਕਿਸਾਨ ਨੂੰ ਦੋਸ਼ੀ ਬਣਾਇਆ ਜਾਂਦਾ ਹੈ ਕਿ ਚੱਨੂੰ ਵਾਲੀ ਫੈਕਟਰੀ ਚੋਂ ਧੂੰਆਂ ਨਿਕਲ ਰਿਹਾ ਹੈ। ਕਿਸਾਨ ਕੋਲੇ ਪੰਦਰਾਂ ਦਿਨ ਹੁੰਦੇ ਹੈ ਝੋਨੇ ਦੀ ਸਾਂਭ ਸੰਭਾਲ ਵਾਸਤੇ, ਤੇ ਕਿਸਾਨ ਤੇ ਤਾਂ ਪਰਚੇ ਕੀਤੇ ਜਾਂਦੇ ਹੈ, ਕਿਸਾਨ ਦੀ ਐਮਐਸਪੀ ਕੱਟੀ ਜਾਂਦੀ ਹੈ, ਕਿਸਾਨ ਨੂੰ ਜੁਰਮਾਨੇ ਹੁੰਦੇ ਹੈ। ਤੇ ਇਹਨਾਂ ਫੈਕਟਰੀਆਂ ਨੂੰ ਜਿਨ੍ਹਾਂ ਨੂੰ ਕਰੋੜਾਂ ਰੁਪਈਆ ਮਾਫ ਕੀਤਾ ਜਾਂਦਾ ਹੈ, ਤੇ ਆਹ ਦੇਖ ਲਓ ਕਿੰਨਾ ਪ੍ਰਦੂਸ਼ਣ ਹੋ ਰਿਹਾ ਹੈ। ਕਿ ਇਹ ਸਾਨੂੰ ਆਕਸੀਜਨ ਦੇ ਰਹੀ ਹੈ? ਇਹ ਹੁਣ ਸਰਕਾਰਾਂ ਸੁੱਤੀਆਂ, ਇਲੈਕਸ਼ਨ ਉੱਤੇ ਆਇਆ, ਇਹਨਾਂ ਨੂੰ ਮੋਟੇ ਭਰਾਵੋ ਚੰਦੇ ਮਿਲਦੇ ਆ। ਇਹ ਸਰਕਾਰਾਂ ਸਭ ਕੁਝ ਆਪ ਕਰਾ ਰਹੀਆਂ। ਇਹ ਭਗਵੰਤ ਮਾਨ ਸਰਕਾਰ ਸਭ ਤੋਂ ਜ਼ਿਆਦਾ ਕਰਪਟ ਨਿਕਲੀ ਹੈ, ਜਿਹੜੀ ਕਿ ਕਿਸਾਨ ਨੂੰ ਚਾਰ ਚੁਫੇਰਿਓਂ ਦਬਾ ਰਹੀ ਹੈ। ਇਸ ਵਾਸਤੇ ਵੀਰੋ, ਇਹਨਾਂ ਲਫੰਗਿਆਂ ਨੂੰ ਹਰ ਗੱਲ ਤੋਂ ਪੁੱਛਣਾ ਹੈ। ਤੁਹਾਡੇ ਘਰਾਂ ਚ ਆਉਣਗੇ ਉਦੋਂ ਇਹਨੂੰ ਆ ਪ੍ਰਦੂਸ਼ਣ ਦਿਖਾਇਆ ਕਰੋ ਕਿ ਸਾਨੂੰ ਤੁਸੀਂ ਝੋਨੇ ਦੇ ਚੱਲਦੇ ਸੀਜ਼ਨ ਵਿੱਚ ਹਰ ਇੱਕ ਕਿਸਾਨ ਦੇ ਖੇਤ ਵਿੱਚ ਹਰਲ ਹਰਲ ਕਰਦੀ ਪੁਲਿਸ ਫਿਰਦੀ ਸੀ।
ਹੂੰ ਹੂੰ।
ਉਸ ਟਾਈਮ ਸਾਰੇ ਦਾ ਸਾਰਾ ਪ੍ਰਦਾ- ਜਿਹੜਾ ਪ੍ਰਸ਼ਾਸਨ ਸੀਗਾ ਕਿਸਾਨ ਦੇ ਖੇਤਾਂ ਵਿੱਚ ਸੀ, ਕਿ ਅੱਜ ਕੀ ਇਹਨਾਂ ਨੂੰ ਇਹ ਪ੍ਰਦੂਸ਼ਣ ਦਿਸ ਨਹੀਂ ਰਿਹਾ? ਪ੍ਰਸ਼ਾਸਨ ਵੀ ਅੰਨ੍ਹਾ ਹੋਇਆ ਬੈਠਾ ਤੇ ਸਰਕਾਰ ਵੀ ਅੰਨ੍ਹੀ ਹੈ। ਇਸ ਵਾਸਤੇ ਵੀਰੋ, ਸਾਥੋਂ ਵੇਖ ਕੇ ਲੰਘਿਆ ਨਹੀਂ ਗਿਆ। ਚੱਨੂੰ ਵਾਲੀ ਜਿਹੜੀ ਗੱਠਾਂ ਵਾਲੀ ਫੈਕਟਰੀ ਹੈ, ਇਹਦੇ ਵਿੱਚੋਂ ਵੇਖੋ ਕਿੰਨਾ ਪ੍ਰਦੂਸ਼ਣ ਨਿਕਲ ਰਿਹਾ ਹੈ। ਇਸ ਵਾਸਤੇ ਵੀਰੋ, ਤੁਹਾਨੂੰ ਸੱਚ ਵਿਖਾਇਆ ਹੈ। ਸੱਚ ਸੱਚ ਹੀ ਹੈ, ਸੱਚ ਕੌੜਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜਾ ਪ੍ਰਦੂਸ਼ਣ ਇੰਨਾ ਹੋ ਰਿਹਾ, ਧੂੰਆਂ ਹੋ ਰਿਹਾ, ਇਹ ਸਾਰਾ ਤੁਸੀਂ ਇੱਥੋਂ ਦੇਖ ਲਓ, ਘੱਟੋ ਘੱਟ ਪੱਚੀ ਤੀਹ ਕਿਲੋਮੀਟਰ ਤੱਕ ਇੱਧਰ ਅੱਗੋਂ ਤੱਕ ਪੂਰਾ ਜ਼ਿਆਦੇ ਧੂੰਆਂ ਜਿਹੜਾ ਦਿਸ ਰਿਹਾ। ਤੇ ਇਹ ਪ੍ਰਦੂਸ਼ਣ ਨਹੀਂ ਤੇ ਜਿਹੜਾ ਕਿਸਾਨ ਮਤਲਬ ਆਪਦੀ ਫਸਲ ਦੇ ਵਿੱਚ ਕੋਈ ਰਹਿੰਦ ਖੂੰਹਦ ਜਿਹੜੀ ਕੋਈ ਹੁੰਦੀ ਹੈ ਸਾੜਨ ਵਾਲੀ, ਉਹਨੂੰ ਸਾੜਦੇ ਤੇ ਉੱਥੇ ਪਰਚੇ ਕੀਤੇ ਜਾਂਦੇ। ਇਹੀ ਨਾ ਗੱਲ ਬਾਬਾ ਜੀ?
ਹਾਂਜੀ ਹਾਂਜੀ।
ਬਿਲਕੁਲ। ਸੋ ਵੀਡੀਓ ਨੂੰ ਵੱਧ ਤੋਂ ਵੱਧ ਤਾਂ ਸ਼ੇਅਰ ਕਰਿਓ। ਧੰਨਵਾਦ।